ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ। ਸਭ ਨੂੰ ਪਤਾ ਹੀ ਹੈ, ਪੰਜਾਬ ਨੂੰ, ਪੰਜਾਬ 'ਚ ਬਾਹਰ ਵਸਦੇ ਸਿੱਖਾਂ ਨੂੰ ਜਾਂ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਵਿੱਚ ਧੀਆਂ ਭੈਣਾਂ ਬੱਚੀਆਂ ਨੇ, ਜਿਨ੍ਹਾਂ ਨੂੰ ਪਤਾ ਵੀ ਇੱਜ਼ਤ ਕੀ ਹੁੰਦੀ ਆ। ਅਸੀਂ 2 ਕੁ ਦਿਨ ਪਹਿਲਾਂ ਇੱਕ ਸਾਧ ਸੱਦ ਕੇ ਰਾਜੀਨਾਮੇ ਲਈ ਹਾਂ ਕਰਕੇ ਸੱਦਿਆ ਸੀਗਾ। ਇੰਨੇ ਬਿਨਾਂ ਉਹਨੇ ਡੇਰੇ 'ਚੋਂ, ਭੋਰੇ 'ਚੋਂ, ਉਹਦੇ 'ਚੋਂ ਬਾਹਰ ਨਹੀਂ ਆਉਣਾ ਸੀ, ਕਿਉਂਕਿ ਉਹਨੂੰ ਖਤਰਾ ਸੀਗਾ ਵੀ ਸਾਡੇ ਤੇ ਛਿੱਤਰ ਫਿਰੂਗਾ। ਉਹਨੂੰ ਇਹ ਵੀ ਖਤਰਾ ਸੀ ਹੋ ਸਕਦਾ ਵੀ ਉਹਨੂੰ ਗੱਡੀ ਚਾੜ੍ਹ ਦਈਏ। ਪਰ ਗੱਲ ਇਉਂ ਸੀ ਵੀ ਜੇ ਬਾਬੇ ਦਾ ਵੱਧ ਨੁਕਸਾਨ ਕਰਦੇ ਤਾਂ ਬਾਬਾ ਕਿਹਦੇ ਕਿਹਦੇ ਲਿੰਕ 'ਚ ਆ ਤੇ ਇਹਦੇ ਕੋਲੇ ਕਿਹੜਾ ਕਿਹੜਾ ਸਾਧ ਆ ਕੇ ਇਹ ਕਰਤੂਤਾਂ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟਦੇ ਸੀਗੇ ਇੱਕੋ ਭੋਰੇ 'ਚ, ਉਹ ਨਹੀਂ ਜੱਗ ਜ਼ਾਹਰ ਹੋਣੀਆਂ ਸੀ ਤੇ ਉਹ ਸਾਨੂੰ ਸਾਰਾ ਸਿਸਟਮ ਸਾਡੇ ਹੱਥ ਲੱਗ ਗਿਆ ਵਾ। ਦੂਜੀ ਗੱਲ, ਬਾਬਾ ਜਿਹੜਾ ਸਾਧ ਫੜਿਆ ਸੀ ਉਹ ਥਾਣੇ ਜਾਂਦਾ, ਸਾਡੇ ਤੇ ਕੰਪਲੇਂਟ ਕਰਦਾ ਵੀ ਮੈਨੂੰ ਇਹਨਾਂ ਨੇ ਕੁੱਟਿਆ ਤੇ ਮੇਰੇ ਨਾਲ ਇਹਨਾਂ ਨੇ ਵੀ ਐਂ ਕਰਕੇ ਮੈਨੂੰ ਇਹਨਾਂ ਨੇ ਰੱਖਿਆ। ਪੁਲਿਸ ਦਾ ਫੋਨ ਆਉਂਦਾ ਤੇ ਉਹਨਾਂ ਨੂੰ ਗੱਲਬਾਤ ਦੱਸੀ ਜਾਂਦੀ ਆ। SHO ਸਾਹਿਬ ਨੇ ਵਧੀਆ ਗੱਲਬਾਤ ਸੁਣੀ ਸਾਡੀ, ਬਹੁਤ ਵਧੀਆ ਕਾਰਵਾਈ ਕੀਤੀ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਤੇ ਮੈਂ ਪੰਜਾਬ ਨੂੰ ਤੇ ਸਿੱਖਾਂ ਨੂੰ, ਜਥੇਦਾਰਾਂ ਨੂੰ ਜਾਂ ਜੋ ਵੱਡੀਆਂ ਕਮੇਟੀਆਂ ਨੇ ਜਾਂ SGPC ਆ, ਉਹਨਾਂ ਨੂੰ ਮੈਂ ਕਹਿਣਾ ਵੀ ਚਾਹੁੰਦਾ, ਵੈਸੇ ਮੈਨੂੰ ਕੋਈ ਆਸ ਨਹੀਂ ਹੈ, ਮੈਂ ਜੋ ਕੁਛ ਇਸ ਬਾਬੇ ਕੋਲੋਂ ਵੇਖ ਲਿਆ SGPC ਬਾਰੇ ਵੀ, ਉਹ ਮੈਨੂੰ ਨਹੀਂ ਲੱਗਦਾ ਵੀ ਉਹ ਕਿਸੇ ਕੰਮ ਦੀ ਰਹਿ ਗਈ ਹੁਣ ਕਮੇਟੀ, ਕਿਉਂਕਿ SGPC ਨੇ ਖੁਦ ਲੁਧਿਆਣੇ ਦੀ ਪੁਲਿਸ ਨੂੰ ਇਸ ਬਾਬੇ ਦੇ ਹੱਕ ਦੇ ਵਿੱਚ ਲੈਟਰ ਲਿਖੀ ਸੀ। ਇੱਕ ਕੇਸ ਦੇ ਵਿੱਚ 2021 ਵਿੱਚ ਇਹਨੇ ਬੇਅਦਬੀ ਕੀਤੀ ਸੀ ਵੀ ਇਹ ਬੇਕਸੂਰ ਆ, ਜਿਹਨੂੰ ਇਹਦੇ ਤੇ ਕੀਤੀ ਹੋਈ FIR ਆ ਜਿਹੜੀ ਉਹ ਰੱਦ ਕੀਤੀ ਜਾਵੇ। ਇਹ SGPC ਦੀ ਕਰਤੂਤ ਆ। ਸਾਰਿਆਂ ਨੂੰ ਪਤਾ ਵੀ ਅਸੀਂ ਇੱਕ ਵੱਡਾ ਮੱਛ ਫੜਿਆ ਸੀ, ਦੈਂਤ ਫੜਿਆ ਸੀ, ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਰੇਪ ਕਰਦਾ ਸੀ। ਹੋ ਸਕਦਾ ਬਾਬੇ ਦੀ ਕਿਸੇ ਬੀਬੀ ਦੇ ਨਾਲ ਖਾਸ ਯਾਰੀ ਹੋਵੇ ਜਿਹੜੀ ਬਿਆਨ ਦੇ ਰਹੀ ਆ। ਅਸੀਂ ਨਹੀਂ ਕਹਿੰਦੇ ਉਹ ਬੀਬੀ ਵੀ ਬੇਕਸੂਰ ਆ, ਪਰ ਮੈਂ ਸ਼ਾਬਾਸ਼ੀ ਦਿੰਨਾ ਤੁਹਾਨੂੰ ਸਾਰਿਆਂ ਨੂੰ। 2020 ਦੇ ਵਿੱਚ ਮਹਾਰਾਜ ਨੇ ਬੁੱਤਾਂ ਦੀ ਸੇਵਾ ਲਈ ਸੀ, ਜਿਹੜੇ ਬੁੱਤ ਤੋੜੇ ਸੀ ਦਰਬਾਰ ਸਾਹਿਬ, ਮੇਰੇ ਹੀ ਖਿਲਾਫ ਜਾ ਕੇ ਨਿਹੰਗ ਸਿੰਘ ਤੇ ਉੱਥੇ ਸਿੱਖ ਜਥੇਬੰਦੀਆਂ ਦੇ ਮੇਨ ਮੇਨ ਆਗੂ ਜਿਨ੍ਹਾਂ ਨੇ ਲੈਟਰ ਦਿੱਤੇ ਵੀ ਅਮ੍ਰਿਤਪਾਲ ਸਿੰਘ ਹੋਣਾਂ ਨੂੰ ਤੇ ਇਹਦੇ ਸਾਥੀਆਂ ਨੂੰ ਫੜਿਆ ਜਾਵੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ। ਮਹਾਰਾਜ ਦੀ ਕਿਰਪਾ ਹੁੰਦੀ ਆ, ਅਸੀਂ ਬਾਹਰ ਆਉਂਦੇ ਆ। ਕੁਝ ਸਮੇਂ ਬਾਅਦ ਉਹ ਇੱਕ ਗੰਦ ਪਾਉਂਦਾ ਹੁੰਦਾ ਸੀ ਬਰਨਾਲੇ ਵੱਲ ਦਾ ਪ੍ਰੋਡਿਊਸਰ ਜਿਹਾ, ਉਹਦੇ ਤੇ ਛਿੱਤਰ ਫੇਰ ਦਿੰਨੇ ਆ। ਛਿੱਤਰ ਫੇਰਿਆ ਉਹਦੇ ਤਾਂ ਉਹਨੇ ਲੱਚਰਤਾ ਵਧਾਈ ਹੋਈ ਸੀ ਪੰਜਾਬ 'ਚ, ਪਰ ਸਾਡੇ ਇੱਥੋਂ ਦੇ ਲੋਕਾਂ ਨੇ, ਇੱਥੋਂ ਦੇ ਨਿਹੰਗਾਂ ਸਿੰਘਾਂ ਨੇ ਜਾ ਕੇ ਉਸ ਬੰਦੇ ਨੂੰ ਉਸ ਦਿਨ ਪੱਗ ਦਿੱਤੀ, ਉਹਦੇ ਗਲ 'ਚ ਸਰੋਪਾ ਪਾਇਆ ਤੇ ਸਾਡੇ ਵਿਰੁੱਧ ਧਰਨਾ ਲਾਇਆ ਵੀ ਛੇਤੀ ਇਹਨਾਂ ਤੇ ਗ੍ਰਿਫਤਾਰੀ ਕੀਤੀ ਜਾਵੇ ਤੇ ਇਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ। ਕੋਈ ਨਹੀਂ ਆਇਆ। ਫੇਰ ਹੋਰ ਬਹੁਤ ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ ਜਿਹੜੀਆਂ ਹਜੇ ਚੱਲ ਰਹੀਆਂ ਸੀ, ਉਹ ਨਹੀਂ ਕਰਨੀਆਂ। ਹੁਣ ਪਰਸੋਂ ਜਿਹੜਾ ਆਹੀ ਸਾਲ ਚੱਲ ਰਿਹਾ, ਪਰਸੋਂ ਇੱਕ ਸਾਧ ਨੂੰ ਕੁੱਟਿਆ। ਤੇ ਸ਼ਰਮ ਦੀ ਗੱਲ ਆ ਵੀ ਜਦੋਂ ਸਾਧ ਦੇ ਪੈਂਦੀਆਂ ਵਾ, ਸਾਧ ਦੇ ਹੱਕ ਦੇ ਵਿੱਚ 40 ਤੋਂ 50 ਬੰਦੇ ਨਿਹੰਗ ਸਿੰਘ ਵੀ ਤੇ ਹੋਰ ਜਥੇਬੰਦੀਆਂ ਦੇ ਵੀ ਬੰਦੇ ਵੀ ਆ ਕੇ ਥਾਣੇ ਅੰਦਰ ਲੇਲੜੀਆਂ ਕੱਢ ਰਹੇ ਸੀਗੇ, ਉਹਨਾਂ ਦੀਆਂ ਮਿੰਨਤਾਂ ਤਰਲੇ ਕੱਢ ਰਹੇ ਸੀ, ਪ੍ਰੈਸ਼ਰ ਪਾਈ ਬੈਠੇ ਆ ਵੀ ਅਮ੍ਰਿਤਪਾਲ ਸਿੰਘ ਮਹਿਰੋਂ ਨੂੰ ਤੇ ਇਹਦੇ ਨਾਲ ਦੇ ਜਿਹੜੇ ਹੈਗੇ ਜਥੇ ਦੇ ਬੰਦੇ ਨੇ, ਇਹਨਾਂ ਨੂੰ ਫੜ ਕੇ ਜੇਲ੍ਹ 'ਚ ਬੰਦ ਕਰ ਦਿੱਤਾ ਜਾਵੇ, ਇਹ ਧੱਕਾ ਕਰ ਰਹੇ ਨੇ। ਤੇ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ ਸਾਰਿਆਂ ਨੂੰ, ਜਿਨ੍ਹਾਂ ਲਈ ਤੁਰੇ ਫਿਰਦੇ ਆ ਵੀ ਸਾਨੂੰ ਇਹ ਆ ਵੀ ਚਲੋ ਪੰਥਕ ਮਸਲੇ ਨੇ, ਪੰਜਾਬ ਦੇ ਮਸਲੇ ਨੇ, ਧੀਆਂ ਭੈਣਾਂ ਦੇ ਇੱਜ਼ਤ ਦੇ ਮਸਲੇ ਨੇ। ਕਿਸੇ ਦੇ ਮੂੰਹੋਂ ਹਜੇ ਤੱਕ ਕੋਈ ਇਹੋ ਜਿਹੀ ਹਾਅ ਦਾ ਨਾਅਰਾ ਨਹੀਂ ਨਿਕਲਿਆ ਵੀ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦੇ ਜਥੇ ਦੇ, ਇਹਨਾਂ ਨੇ ਜਥੇ ਦੇ ਸਿੰਘਾਂ ਨੇ ਜਾਂ ਨਾਲ ਦੇ ਜੋ ਵੀ ਬੰਦੇ ਸੀਗੇ ਵੀ ਇਹਨਾਂ ਨੇ ਇਹ ਕੰਮ ਚੰਗਾ ਕੀਤਾ। ਕੋਈ ਵੀ ਅਫਸਰ, ਕੋਈ ਵੀ ਲੀਡਰ, ਕੋਈ ਵੀ ਬਾਬਾ, ਕੋਈ ਵੀ ਸਾਧ, ਸੰਤ, ਜਥੇਦਾਰ, ਕਿਸੇ ਨੇ ਇਹ ਗੱਲਬਾਤ ਨਹੀਂ ਆਖੀ ਵੀ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਬੇਅਦਬੀ ਹੁੰਦੀ ਸੀ, ਉੱਥੇ ਬਾਣੇ ਦਾ ਉੱਥੇ ਨਿਰਾਦਰ ਹੁੰਦਾ ਸੀ। ਤੇ ਵਧੀਆ ਕੀਤਾ ਸਿੰਘਾਂ ਨੇ ਇਹ ਜਿਹੜਾ ਸੋਧਾ ਲਾਤਾ ਇਹਦਾ ਤੇ ਇਹਨੂੰ ਜੇਲ੍ਹ ਦੇ ਵਿੱਚ ਦੇਤਾ ਤੇ ਇਹਦਾ ਭਾਂਡਾ ਫੋੜ ਦਿੱਤਾ। ਹਜੇ ਤੱਕ ਕਿਸੇ ਦਾ ਕੋਈ ਬਿਆਨ ਨਹੀਂ ਆਇਆ। ਸਾਨੂੰ ਕਿਸੇ ਬਿਆਨ ਦੀ ਲੋੜ ਨਹੀਂ ਹੈਗੀ, ਅਸੀਂ ਤਾਂ ਜੋ ਕੁਝ ਕਰਨਾ ਉਹ ਕਰਕੇ ਹੀ ਰਹਿਣਾ ਹੁੰਦਾ। ਪਰ ਅਸੀਂ ਇਹ ਵੇਖਦੇ ਹੁੰਨੇ ਆ ਵੀ ਕੋਈ ਹੈ ਜਿਹਨੂੰ ਇਸ ਗੱਲ ਦਾ ਪਤਾ ਹੋਵੇ ਵੀ ਸੱਚ ਕੀ ਹੈ ਤੇ ਝੂਠ ਕੀ ਹੈ ਤੇ ਚੰਗਾ ਕੀ ਹੈ, ਮਾੜਾ ਕੀ ਹੈ। ਸਾਰੇ ਇਹਨੂੰ ਸਟੇਜਾਂ ਤੇ ਸੱਦਦੇ ਸੀ, ਸਾਰੇ ਇਹਦੀਆਂ ਗੱਲਾਂ ਬਾਤਾਂ ਸਾਧ ਦੀਆਂ ਸੁਣਦੇ ਸੀਗੇ, ਆਹ ਚਰਨ ਘਾਟ ਵਾਲੇ ਬਲਜਿੰਦਰ ਸਿੰਘ ਦੀਆਂ। ਉਦੋਂ ਤੁਸੀਂ ਇਹਨਾਂ ਦੇ ਪੈਰਾਂ 'ਚ ਬਹਿੰਦੇ ਸੀ ਜਾ ਜਾ ਕੇ। ਹੁਣ ਜਦੋਂ ਤੁਹਾਨੂੰ ਦੱਸਤਾ, ਤੁਹਾਨੂੰ ਦੱਸ ਦਈਏ, ਇਦਾਂ ਦੀਆਂ ਵੀਡੀਓ, ਇਦਾਂ ਦੀਆਂ ਰਿਕਾਰਡਿੰਗਾਂ ਸਾਡੇ ਕੋਲ ਇਸ ਬੰਦੇ ਦੀਆਂ, ਅਸੀਂ ਜੱਗ ਜ਼ਾਹਰ ਨਹੀਂ ਕਰ ਰਹੇਗੇ। ਸ਼ਰਮ ਆਉਂਦੀ ਆ ਵੀ ਲੋਕਾਂ ਤੱਕ ਪਹੁੰਚਣਗੀਆਂ ਤੇ ਉਹ ਕੀ ਸੋਚਣਗੇ। ਅਸੀਂ ਆਪਦੇ ਮੀਡੀਆ 'ਚ ਨਹੀਂ ਚਲਾ ਸਕਦੇ ਉਹ ਇੰਨੀਆਂ ਇਹ ਕਰਤੂਤਾਂ, ਕੀ ਕੀ ਕਰਦਾ ਰਿਹਾ, ਕਿੱਥੋਂ ਕਿੱਥੋਂ ਇਹ ਕੁੜੀਆਂ ਨੂੰ ਬਹਾਉਂਦਾ ਰਿਹਾ, ਕਿੱਥੋਂ ਕਿੱਥੋਂ ਚੱਕਦਾ ਰਿਹਾ, ਕਿੰਨੀਆਂ ਕਿੰਨੀਆਂ ਕੁੜੀਆਂ ਇਹਦੇ ਕੋਲੇ ਆਉਂਦੀਆਂ ਰਹੀਆਂ, ਕਿਹੜੇ ਕਿਹੜੇ ਸਾਧ ਇਹਦੇ ਕੋਲੇ ਆ ਕੇ ਭੋਰੇ ਦੇ ਵਿੱਚ ਕੁੜੀਆਂ ਦੇ ਨਾਲ ਗ੍ਰਸਤ ਕਰਦੇ ਰਹੇ ਆ। ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਇਸ ਸਾਧ ਪਿੱਛੇ ਆ ਕੇ ਹੋਰ ਸਾਧਾਂ ਨੇ ਪ੍ਰੈਸ਼ਰ ਪਾਇਆ ਤੇ ਸਾਡੇ ਤੇ ਹੁਣ ਪ੍ਰੈਸ਼ਰ ਆ ਤੇ ਸਾਡੇ ਤੇ ਇਲਜ਼ਾਮ ਵੇਖੋ ਕੀ ਲੱਗਦੇ ਆ। ਬਾਬਾ ਮੰਨਿਆ ਸੀ ਅਸੀਂ, ਬਾਬਾ ਕਹਿੰਦਾ 10 ਲੱਖ ਰੁਪਈਆ ਤੁਹਾਨੂੰ ਦੇਵਾਂਗੇ। ਬਾਬਾ ਮੰਨਿਆ ਫਿਰ 20 ਲੱਖ ਰੁਪਈਆ ਦੇਵਾਂਗੇ। ਬਾਬਾ ਮੰਨਿਆ ਵੀ ਫੋਰਚੂਨਰ ਗੱਡੀ ਦੇਊਂਗਾ। ਬਾਬਾ ਮੰਨਿਆ ਵੀ ਡੇਰਾ ਤੁਹਾਡਾ ਹੀ ਆ, ਜੋ ਮਰਜ਼ੀ ਕਰ ਲਿਓ, ਗੱਲ ਲੀਕ ਨਾ ਕਰਿਓ। ਅਸੀਂ ਢੂਆ ਨਹੀਂ ਮਾਰਦੇ ਇੰਨੇ ਕਾਹੇ ਦਾ, ਅਸੀਂ ਲੱਤ ਮਾਰ ਦਿੱਤੀ ਸਾਰੇ ਪੈਸੇ ਧੇਲੇ ਨੂੰ, ਗੱਡੀਆਂ ਨੂੰ, ਡੇਰਿਆਂ ਡੱਬਿਆਂ ਨੂੰ, ਵੀ ਅਸੀਂ ਜੋ ਗੱਲ ਹੈਗੀ ਆ ਸੰਗਤ ਦੇ ਸਾਹਮਣੇ ਆਉਣੀ ਚਾਹੀਦੀ ਆ। ਤੇ ਅਸੀਂ ਜੋ ਕੁਝ ਕੀਤਾ ਤੇ ਇਹਦਾ ਨਤੀਜਾ ਇਹ ਨਿਕਲਿਆ ਵੀ ਇੱਕ ਲੁੱਚੇ ਲੰਡੇ ਸਾਧ, ਬਲਾਤਕਾਰੀ ਸਾਧ ਦੀ ਗੱਲਬਾਤ ਪੁਲਿਸ ਨੇ ਸੁਣੀ ਤੇ ਸਾਨੂੰ ਇਹ ਗੱਲਬਾਤ ਆਖੀ ਵੀ ਇਹਦੇ ਕੋਲੋਂ ਲੱਖ ਰੁਪਈਆ ਕੈਸ਼ ਲਿਆ ਤੁਸੀਂ, ਇਹਦੇ ਤੁਸੀਂ ਛਾਪਾਂ ਲਾ ਲਏ, ਇਹਦੇ ਕੜੇ ਲਾਹ ਲਏ। ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਇਸ ਕਾਰਵਾਈ ਦੇ ਤਹਿਤ ਵੀ ਤੁਸੀਂ ਸਾਡੇ ਤੇ ਇਹ ਇਲਜ਼ਾਮ ਲਾ ਰਹੇ ਹੋ।
ਜੇ ਤੁਸੀਂ ਸਾਡੇ ਤੇ, ਸਾਨੂੰ ਇਹ ਗੱਲਬਾਤ ਵੀ ਆਖੀ ਗਈ ਆ ਪੁਲਿਸ ਵੱਲੋਂ ਵੀ ਤੁਹਾਡਾ ਨੁਕਸਾਨ ਹੋਊਗਾ, ਤੁਹਾਡੇ ਤੇ ਕਾਰਵਾਈ ਹੋ ਜਾਣੀ ਆ, ਤੇ ਸਾਨੂੰ ਕਿਸੇ ਕਾਰਵਾਈ ਦਾ ਕੋਈ ਡਰ ਨਹੀਂ ਹੈ। ਅਸੀਂ ਕਿਸੇ ਤਰਲੇ ਮਿੰਨਤ ਨਹੀਂ ਕਰਨੀ ਚਾਹੁੰਦੇ, ਨਾ ਹੀ ਅਸੀਂ ਕਿਸੇ ਦੇ ਡਰ ਹੇਠ ਰਹਿੰਦੇ ਆ। ਜੇ ਤੁਸੀਂ ਸਾਡੇ ਤੇ ਕੋਈ ਲੁੱਟ ਖੋਹ ਦਾ ਪਰਚਾ ਪਾਉਂਦੇ ਆ, ਸਾਡੇ ਤੇ ਕੋਈ ਦੂਜ ਤੀਜ ਪਰਚਾ ਪਾਉਂਦੇ, ਸਾਡੇ ਬੰਦਿਆਂ ਤੇ ਪਾਉਂਦੇ ਆ, ਤੇ ਜੇ ਤੁਸੀਂ ਇਹੀ ਪਰਚਾ ਪਾਉਣਾ, ਸਾਨੂੰ ਘੰਟਾ ਕੁ ਬਾਬਾ ਦੇ ਦੀ ਧੌਣ ਵੱਢ ਕੇ ਜਗਰਾਉਂ ਚੌਂਕ 'ਚ ਟੰਗ ਦਿੰਦੇ ਆ, ਤੇ ਸਾਡੇ ਤੇ ਪਾਉਣਾ ਤਾਂ 302 ਦਾ ਪਾਓ, ਪਤਾ ਤਾਂ ਲੱਗੇ ਸਾਧਾਂ ਨੂੰ ਦੂਜਿਆਂ ਨੂੰ ਵੀ ਅਸੀਂ ਕਰ ਕੀ ਰਹੇ ਹਾਂ। ਤੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਹਮੇਸ਼ਾ ਉਡੀਕਦੇ ਹੁੰਦੇ ਵੀ ਕੋਈ ਜਥੇਦਾਰ ਹੋਵੇ, ਕੋਈ ਲੀਡਰ ਹੋਵੇ, ਕੋਈ ਅਫਸਰ ਹੋਵੇ, ਜਿਹਨੂੰ ਸੱਚ ਦਾ ਤਾਂ ਪਤਾ ਹੋਵੇ ਵੀ ਯਾਰ ਬੰਦੇ ਨੇ ਕੀਤਾ ਤੇ ਚਲੋ ਐਡਾ ਵੱਡਾ ਕੰਮ ਕਰਕੇ ਦਿੱਤਾ ਤੁਹਾਡੇ ਏਰੀਏ ਦਾ, ਤੇ ਤੁਸੀਂ ਸਾਡੇ ਤੇ ਪ੍ਰੈਸ਼ਰ ਪਾਈ ਜਾਂਦੇ ਆ ਵੀ ਤੁਸੀਂ ਸਾਧ ਕਹੀ ਜਾਂਦਾ ਮੇਰੀ ਗੱਡੀ ਦੀਆਂ ਕਾਪੀਆਂ ਲੈ ਗਏ, ਮੇਰੀਆਂ ਛਾਪਾਂ ਲਾਹ ਲਈਆਂ, ਮੇਰੇ ਕੋਲੇ ਲੱਖ ਰੁਪਈਆ ਕੈਸ਼ ਫਲਾਨੇ ਥਾਂ ਪਿਆ ਸੀ ਉਹ ਚੱਕ ਕੇ ਲੈ ਗਏ, ਮੇਰਾ ਆਹ ਲੈ ਗਏ, ਉਹ ਲੈ ਗਏ। ਤੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜੇ ਸਾਨੂੰ ਵਾਰ-ਵਾਰ ਫੋਨ ਲਾ ਕੇ ਵੀ ਇਹ ਪੁੱਛਦੇ ਵੀ ਬਾਬਾ ਜੀ ਤੁਹਾਡੇ ਕੋਲੇ ਆਹ ਚੀਜ਼ ਹੈ। ਜੇ ਅਸੀਂ ਇਹ ਚੀਜ਼ਾਂ ਦੀ ਲੋੜ ਹੁੰਦੀ ਤੇ ਬਾਬਾ ਸਾਨੂੰ 10 ਲੱਖ ਰੁਪਈਆ ਆਪ ਦੇਣ ਆਇਆ ਸੀ, ਅਸੀਂ ਉਹ ਲੈਂਦੇ ਤੇ ਚੁੱਪ ਕਰਕੇ ਤੁਰ ਜਾਂਦੇ, ਨਾਲੇ ਕੁੜੀ ਨੂੰ ਉਹਦੇ ਮਾਰਦੇ ਚਾਰ ਛਿੱਤਰ, ਨਾਲੇ ਬਾਬੇ ਦੇ, ਵੀ ਤੁਸੀਂ ਤਾਂ ਦੋਨੇ ਹੀ ਗਲਤ ਆ। ਪਰ ਨਹੀਂ, ਮਹਾਰਾਜ ਨੇ ਸਾਨੂੰ ਲੋਕ ਨਹੀਂ ਵੇਖ ਰਹੇ ਸੀ, ਕੰਧਾਂ ਦੇ ਵਿੱਚ, ਚਾਰ ਦੀਵਾਰੀ ਦੇ ਵਿੱਚ, ਬੰਦ ਦੇ ਵਿੱਚ ਇਹ ਗੱਲਬਾਤ ਹੋਈ ਸੀ, ਸਾਨੂੰ ਕਿਸੇ ਨੇ ਨਹੀਂ ਦੇਖਿਆ, ਪਰ ਮਹਾਰਾਜ ਉੱਥੇ ਹਾਜ਼ਰ ਨਾਜ਼ਰ ਸੀ, ਉਹਨਾਂ ਨੇ ਦੇਖਿਆ, ਉਹਨਾਂ ਦਾ ਹੁਕਮ ਹੋਇਆ ਵੀ ਇਹ ਗੱਲਬਾਤ ਨਹੀਂ ਹੋਣੀ ਚਾਹੀਦੀ, ਇਹਦੇ ਤੇ ਡੰਡਾ ਆਪਰੇਟ ਇਹਦੇ ਤੇ ਕਰਨਾ ਹੀ ਕਰਨਾ, ਤੇ ਅਸੀਂ ਕੀਤਾ। ਬਾਬੇ ਨੂੰ ਸੱਦ ਕੇ ਕੀਤਾ, ਬਾਬੇ ਦੇ ਜਥੇ ਦੇ ਨਾਲ, ਜਥੇ ਦੇ ਵਿੱਚ ਬਿਠਾ ਕੇ ਕੀਤਾ, ਬਾਬੇ ਦੇ ਨਾਲ ਆਏ ਚੇਲੇ ਬਾਲ ਕੇ ਵੇਂਹਦੇ ਰਹੇ ਜਦੋਂ ਬਾਬੇ ਦੇ ਡਾਂਗ ਫਿਰਦੀ ਸੀ ਟਿਕਾ ਕੇ। ਤੇ ਪਰ ਪੰਜਾਬ ਵਾਲਿਆਂ ਨੂੰ ਮੈਨੂੰ ਲੱਗਦਾ ਵੀ ਅਣਖ ਖਤਮ ਹੋ ਗਈ ਆ। ਹਜੇ ਵੀ ਜੇ ਤੁਸੀਂ ਇਸ ਗੱਲ ਦਾ ਪ੍ਰੈਸ਼ਰ ਨਹੀਂ ਪਾਇਆ ਵੀ ਇਹ ਜੋ ਗੱਲਬਾਤ ਹੈਗੀ ਬਾਬੇ ਤੇ ਤਕੜਾ ਐਕਸ਼ਨ ਹੋਣਾ ਚਾਹੀਦਾ, ਤੇ ਫਿਰ ਮੇਰੇ ਹਿਸਾਬ ਨਾਲ ਵੀ ਇਹ ਸਾਡਾ ਲਾਸਟ ਐਕਸ਼ਨ ਹੋਊਗਾ। ਅਸੀਂ ਕਦੇ ਕਿਸੇ ਧੱਕੇ ਦੇ, ਕਿਸੇ ਇਹੋ ਜਿਹੇ ਸਾਧ ਬੂਮਣੇ ਦੇ ਖਿਲਾਫ ਨਹੀਂ ਚੱਲਾਂਗੇ। ਜੇ ਫਿਰ ਜੇ ਤੁਸੀਂ ਆਪ ਹੀ ਲੋਕ ਆਪਦੀਆਂ ਧੀਆਂ ਭੈਣਾਂ ਦੀ ਇੱਜ਼ਤ ਇਹੋ ਜਿਹੇ ਦੈਂਤਾਂ ਤੋਂ ਲੁਟਾ ਕੇ ਖੁਸ਼ ਆ, ਤਾਂ ਫਿਰ ਲੁਟਾਈ ਚੱਲੋ, ਸਾਡਾ ਕੀ ਜਾਂਦਾ। ਠੀਕ ਆ ਨਾ? ਇਹ ਗੱਲਾਂ ਵੱਲ ਧਿਆਨ ਦਿਓ, ਬਹੁਤ ਜ਼ਰੂਰੀ ਗੱਲਾਂ ਹੁੰਦੀਆਂ ਨੇ ਇਹ। ਉੱਥੇ ਕੀ ਕੁਝ ਹੁੰਦਾ ਕਿਸੇ ਨੂੰ ਨਹੀਂ ਪਤਾ ਸੀ। ਉੱਥੇ ਬਾਬੇ ਦੇ ਡੇਰੇ 'ਚ ਵੇਖਿਆ ਸੀ ਜਦੋਂ ਅਸੀਂ ਉਦੋਂ ਉੱਥੇ ਗਏ ਸੀ, ਉੱਥੇ ਪ੍ਰੈਗਾ ਦੇ ਕੈਪਸੂਲਾਂ ਦੇ ਡੱਬੇ ਸੀਗੇ, ਪੇਟੀਆਂ ਸੀਗੀਆਂ ਉੱਥੇ ਕੰਡੋਮਾਂ ਦੀਆਂ ਭਰੀਆਂ ਹੋਈਆਂ, ਉੱਥੇ ਲਿਫਾਫੇ ਪਏ ਹੋਏ ਸੀਗੇ, ਉੱਥੇ ਬਾਬੇ ਦੇ ਉੱਥੇ ਫਾਈਲਾਂ ਦੇ ਵਿੱਚ ਉੱਥੇ ਜਦੋਂ ਵੇਖਿਆ, ਉੱਥੇ ਉਹ ਗਰਭਵਤੀ ਚੈੱਕ ਕੀਤੇ ਹੋਈਆਂ ਸਕੈਨਾਂ ਸੀਗੀਆਂ ਕੁੜੀਆਂ ਦੀਆਂ, ਉੱਥੇ ਕੀ ਕੁਛ ਸੀਗਾ ਬਾਬੇ ਦਾ। ਬਾਬੇ ਦੀਆਂ ਜਦੋਂ ਰਿਕਾਰਡਿੰਗਾਂ ਸੁਣਦੇ ਆ, ਉੱਥੋਂ ਪਤਾ ਲੱਗਦਾ ਉੱਥੇ ਕੀ ਕੁਛ ਕਰਦੇ ਰਹੇ ਆ ਇਹ। ਤੇ ਜੇ ਅਸੀਂ ਜੱਗ ਜ਼ਾਹਰ ਕਰਦੇ ਆ, ਫਿਰ ਆਪਦਾ ਢਿੱਡ ਚੱਕਿਆ, ਝੱਗਾ ਚੱਕਿਆ, ਆਪਦਾ ਹੀ ਢਿੱਡ ਨੰਗਾ ਹੋਣਾ ਵਾ। ਤੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ ਸਾਰੇ ਆਗੂਆਂ ਨੂੰ, ਜਥੇਦਾਰਾਂ ਨੂੰ, ਆ ਜਿਹੜੇ ਬਣੇ ਫਿਰਦੇ ਮੂਹਰੇ ਵੀ ਮੈਂ ਲੀਡਰ ਆ, ਮੈਂ ਲੀਡਰ ਆ, ਵੀ ਹੁਣ ਜੇ ਇਹਨਾਂ ਦੇ ਕੋਈ ਪ੍ਰੈਸ਼ਰ ਦਾ ਸਾਨੂੰ ਪਰਵਾਹ ਕੋਈ ਨਹੀਂ। ਮੈਂ ਗੌਰਮੈਂਟ ਨੂੰ ਵੀ ਇਹ ਗੱਲਬਾਤ ਕਹਿਣਾ ਜਾਂ ਪ੍ਰਸ਼ਾਸਨ ਨੂੰ ਵੀ ਇਹ ਗੱਲਬਾਤ ਕਹਿਣਾ, ਬਾਬੇ ਦੇ ਚੇਲੇ ਬਾਲਕਿਆਂ ਨੂੰ ਜਾਂ ਸਾਧਾਂ ਨੂੰ ਜਿਹੜੇ ਦੇ ਹੱਕ 'ਚ ਇਹ ਗੱਲਬਾਤ ਕਹਿਣਾ ਮੈਨੂੰ, ਸਾਡੇ ਜਥੇ ਦੇ ਸਿੰਘਾਂ ਨੂੰ, ਜੋ ਸਾਡੇ ਨਾਲ ਬੰਦੇ ਤੁਰੇ ਸੀ, ਕਿਣਕਾ ਭਰ ਵੀ ਅਸੀਂ ਕਿਸੇ ਦੇ ਨਾ ਤਾਂ ਅਸੀਂ ਦਬਾਅ ਥੱਲੇ ਆਉਣਾ, ਨਾ ਕਿਸੇ ਦਾ ਸਾਨੂੰ ਡਰ ਆ। ਸਾਡੇ ਤੇ ਕੋਈ ਪਰਚਾ ਪੈਂਦਾ ਪਾ ਦਿਓ, ਕੋਈ ਐਕਸ਼ਨ ਲੈਣਾ ਲੈ ਲਓ, ਸਾਨੂੰ ਜੋ ਸਜ਼ਾ ਦੇਣੀ ਦੇ ਦਿਓ, ਪਰ ਅਸੀਂ ਆਪਣੇ ਸਿਧਾਂਤਾਂ ਤੋਂ ਤੇ ਆਪਣੇ ਐਕਸ਼ਨ ਤੋਂ ਕਦੇ ਮੁਨਕਰ ਨਹੀਂ ਹੋਵਾਂਗੇ। ਇਹੋ ਜਿਹੇ ਸਾਧ ਵੀ ਠੋਕਾਂਗੇ ਅਸੀਂ ਜਿਹੜੇ ਹੈਗੇ ਆ। ਤੇ ਜਿਹੜੇ ਇਹਦੇ ਫੋਨਾਂ ਦੇ ਵਿੱਚੋਂ ਰਿਕਾਰਡ ਸਾਨੂੰ ਮਿਲਿਆ ਸੀ, ਇਹਦੀਆਂ ਰਿਕਾਰਡਿੰਗਾਂ ਤੋਂ ਸਾਨੂੰ ਬੰਦਿਆਂ ਦੇ ਨੰਬਰ ਤੇ ਬੰਦਿਆਂ ਦੇ ਐਡਰੈਸ ਪਤਾ ਲੱਗੇ ਸੀ, ਆਹ ਫਲਾਨੇ ਫਲਾਨੇ ਬਾਬੇ ਨੇ ਫਲਾਨੀ ਫਲਾਨੀ ਕੁੜੀ ਰਾਤ ਰੱਖੀ ਸੀਗੀ ਤੇ ਬਾਬੇ ਨੇ ਫੋਨਾਂ ਤੇ ਕਿਹਾ ਸੀ ਵੀ ਆ ਜਾ, ਫਲਾਨੀ ਕੁੜੀ ਆਈ ਆ, ਤੂੰ ਆ ਜਾ ਇੱਥੇ ਆਨਾ। ਤੇ ਇੱਕ ਕੁੜੀ ਨੂੰ ਦੋ ਸਾਧਾਂ ਨੇ ਇੱਕੋ ਰਾਤ ਦੇ ਵਿੱਚ ਕਮਰੇ ਦੇ ਵਿੱਚ ਪਾ ਕੇ ਗ੍ਰਸਤ ਕੀਤਾ ਸੀ ਧੱਕੇ ਨਾਲ, ਤੇ ਸਵੇਰੇ ਧੱਕੇ ਨਾਲ ਉਹਨੂੰ ਬੱਸ ਸਟੈਂਡ ਬੰਦਾ ਦੇ ਕੇ ਛੱਡ ਕੇ ਆਏ ਸੀਗੇ। ਉਹ ਬੰਦੇ ਵੀ ਚੱਕਣੇ ਆ ਅਸੀਂ ਸਾਰੇ। ਤੇ ਸਾਡੇ ਤੇ ਦਬਾਅ ਇੰਨਾ, ਪੁਲਿਸ ਵਾਰ-ਵਾਰ ਪੁਲਿਸ ਫੋਨ ਫਾਨ ਫੋਨ ਫਾਨ, ਤੇ ਉੱਥੇ ਸਾਧ ਤੁਰੇ ਫਿਰਦੇ, ਮਹਿਰੋਂ ਵਾਲੇ ਨੂੰ ਚੱਕ ਕੇ ਪਰਚਾ ਪਾਓ। ਮਰ ਜਾਣਾ ਚਾਹੀਦਾ ਤੁਹਾਨੂੰ ਡੁੱਬ ਕੇ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ। ਜੇ ਹੁਣ ਤੁਰੇ ਆ ਤੇ ਫਿਰ ਚੱਜ ਨਾਲ ਹੀ ਤੁਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।